ਸਤਿ ਸ੍ਰੀ ਅਕਾਲ ਤੁਸੀ ਸਾਰੇ ਖਰੀਅਤ ਨਾਲ ਹੋਵੋਗੇ ਅਮਨਦੀਪ ਕੌਰ ਜਿਹੜੀ ਕਿ ਪਿਛਲੇ ਕੁਝ ਦਿਨਾਂ ਤੋਂ ਚਰਚਾਵਾਂ ਦੇ ਵਿੱਚ ਹੈ ਉਸ ਦੇ ਕੇਸ ਨੂੰ ਲੈ ਕੇ ਵੱਡੇ ਵੱਡੇ ਖੁਲਾਸੇ ਹੋ ਰਹੇ ਔਰ ਐਸੀ ਐਸੀ ਚੀਜ਼ਾਂ ਸਾਹਮਣੇ ਆ ਰਹੀਆਂ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਸੋ ਚਲ ਕੇ ਵੀਡੀਓ ਦੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਪੰਜਾਬ ਦੇ ਵਿੱਚ ਖਬਰ ਨੂੰ ਖਬਰ ਖਾ ਜਾਂਦੀ ਹੈ ਮੈਂ ਬਹੁਤ ਵਾਰ ਦੇਖਿਆ ਹਜ਼ਾਰਾਂ ਵਾਰ ਦੇਖਿਆ ਕਿਉਂਕਿ ਇੱਕ ਖਬਰ ਆਈ ਸੋਸ਼ਲ ਮੀਡੀਆ ਦੇ ਉੱਤੇ ਤਿੰਨ ਚਾਰ ਜਣੇ ਨੂੰ ਮੀ ਲੋਕਾਂ ਨੇ ਚੰਗੀ ਮੰਦੀ ਪ੍ਰਤੀ ਕਰੈ ਦਿੱਤੀ ਉਸ ਤੋਂ ਬਾਅਦ ਨਵੀਂ ਆ ਗਈ ਪਹਿਲਾਂ ਵਾਲੀ ਚਲੀ ਗਈ ਫਿਰ ਤੀਜੀ ਆ ਗਈ ਦੂਜੀ ਵੀ ਗਈ ਫਿਰ ਚੌਥੀ ਆ ਗਈ ਤੀਜੀ ਵੀ ਗਈ ਐਦਾਂ ਹੁੰਦਾ ਮੈਂ ਸੋਚੀ ਜਾਂਦਾ ਪਿਛਲੇ ਕਈ ਘੰਟਿਆਂ ਤੋਂ ਵੀ ਜੇ 27 April ਨੂੰ ਅੰਮ੍ਰਿਤਸਰ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਹੁੰਦੀ ਤੇ ਜੇ ਉਹ ਰੱਦ ਨਾ ਹੁੰਦੀ ਤੇ ਫਿਰ 27 ਤਰੀਕ ਤੱਕ ਸੋਸ਼ਲ ਮੀਡੀਆ ਦੇ ਉੱਤੇ ਗੁੱਥਮ ਗੁੱਥਾ ਲੋਕਾਂ ਨੇ ਇਸ ਵਿਸ਼ੇ ਤੇ ਹੁੰਦੇ ਰਹਿਣਾ ਸੀ ਕਿਸੇ ਨੇ ਕੁਝ ਕਹਿਣਾ ਸੀ ਕਿਸੇ ਨੇ ਕੁਝ ਕਹਿਣਾ ਸੀ ਕਿਸੇ ਨੇ ਕੁਝ ਕਹਿਣਾ ਸੀ ਤੇ ਅਮਨਦੀਪ ਕੌਰ ਜਿਹੜੀ ਕਿ ਪੁਲਿਸ ਮੁਲਾਜ਼ਮ ਪਿਛਲੇ ਦਿਨੀ ਚਿੱਟੇ ਸਮੇਤ ਫੜੀ ਗਈ ਆ ਉਹਦੇ ਵੱਲੋਂ ਸਭ ਦਾ ਧਿਆਨ ਲਾਂਬੇ ਹੋ ਜਾਣਾ ਸੀ ਇਹ ਤਾਂ ਸ਼ੁਕਰ ਕਰੋ ਵੀ ਉਹ ਗੇ ਪ੍ਰਾਈਡ ਰੱਦ ਹੋ ਗਈ ਤੇ ਲੋਕਾਂ ਦਾ ਧਿਆਨ ਹੁਣ ਟਿਕਿਆ ਰਹਿਣਾ ਵੀ ਭਾਈ ਚਿੱਟੇ ਵਾਲੀ ਇਹ ਪੁਲਿਸ ਬਲਾਦਮ ਦਾ ਕੀ ਬਣਦਾ ਜੇ ਕਿਤੇ ਉਹ ਗੇ ਪ੍ਰਾਈਡ ਹੋਣੀ ਹੁੰਦੀ ਤੇ ਫਿਰ ਭਾਈ ਇਹ ਖਬਰ ਤਾਂ ਲਾਭੇ ਹੋ ਗਈ ਸੀ ਇਹ ਗੱਲ ਬੀਤੇ ਦੀ ਬਾਤ ਬਣ ਜਾਣੀ ਸੀ ਫਿਰ ਉਹਨੂੰ ਕਿੰਨੇ ਦਿਨਾਂ ਦੇ ਲਈ ਹਿਰਾਸਤ ਦੇ ਵਿੱਚ ਭੇਜਿਆ ਗਿਆ ਉਹਦੇ ਕੋਲੋਂ ਕਿਹੜੇ ਕਿਹੜੇ ਖੁਲਾਸੇ ਹੋਏ ਆ ਪੁਲਿਸ ਨੂੰ ਕਿਹੜੀਆਂ ਕਿੜੀਆਂ ਜਾਣਕਾਰੀਆਂ ਮਿਲੀਆਂ ਲੋਕਾਂ ਨੇ ਇਸ ਗੱਲ ਤੋਂ ਪਰੇ ਹੋ ਕੇ ਸਾਰਾ ਜੋ ਉਸ ਅੰਮ੍ਰਿਤਸਰ ਵਾਲੇ ਮਸਲੇ ਦੇ ਨਾਲ ਜੋੜੀ ਜਾਣਾ ਸੀ ਵੀ ਐਂ ਪਰੇਡ ਕਿਵੇਂ ਹੋ ਜੂਗੀ ਐਂ ਕਿਵੇਂ ਇਕੱਠੇ ਹੋ ਜਾਣਗੇ ਗਾਲ ਦੁੱਪੜ ਦੀ ਵਰਤ ਹੋਏ ਜਾਣੀ ਸੀ ਕਿਹਾ ਹੁਣ ਅਮਨਦੀਪ ਕੌਰ ਦੇ ਬਾਰੇ ਹਰ ਰੋਜ਼ ਨਵੀਆਂ ਜਾਣਕਾਰੀਆਂ ਆਉਂਦੀਆਂ ਇੱਕ ਵੱਡੀ ਜਾਣਕਾਰੀ ਇਹ ਆਈ ਹੈ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਕੁਝ ਸਮਾਂ ਪਹਿਲਾਂ ਇਸ ਅਮਨਦੀਪ ਕੌਰ ਨੂੰ ਵੀ ਸ਼ਾਮਲ ਕੀਤਾ ਗਿਆ ਸੀ ਇਸ ਅਮਨਦੀਪ ਕੌਰ ਨੂੰ ਸ਼ਾਮਲ ਕੀਤਾ ਗਿਆ ਪਰ ਕੁਝ ਕੁ ਸਮੇਂ ਬਾਅਦ ਜਿਹੜਾ ਉਹ ਸਿਕਿਉਰਿਟੀ ਦਾ ਇੰਚਾਰਜ ਆ ਉਹਦੇ ਵੱਲੋਂ ਐਸਐਸਪੀ ਨੂੰ ਜਾਣਕਾਰੀ ਦਿੱਤੀ ਗਈ ਕਿ ਭਾਈ ਇਹਦਾ ਇੱਕ ਸਾਥੀ ਆ ਜਿਹੜਾ ਉਹ ਕੋਠੀ ਦੇ ਵਿੱਚ ਲਗਾਤਾਰ ਮਿਲ ਲਾਉਂਦਾ ਇਥੇ ਮਿਲਣ ਵਾਸਤੇ ਹੁੰਦਾ ਡਿਊਟੀ ਸਹੀ ਤਰੀਕੇ ਨਾਲ ਨਹੀਂ ਹੋ ਰਹੀ ਤੇ ਅਮਨਦੀਪ ਕੌਰ ਨੂੰ ਇਸ ਸਿਕਿਉਰਟੀ ਦੇ ਵਿੱਚੋਂ ਹਟਾ ਦਿੱਤਾ ਗਿਆ। ਇਹ 2011 ਦੇ ਵਿੱਚ ਭਰਤੀ ਹੋਈ ਬੀਬੀ ਤੇ 14 ਬਰਾਂ ਦੇ ਵਿੱਚ ਤਿੰਨ ਵਾਰ ਪਤਾ ਲੱਗਾ ਜੀ ਕਿ ਸਸਪੈਂਡ ਹੋਈ ਆ। ਹੁਣ ਖਬਰਾਂ ਕਈ ਘੁਮ ਘੁਮ ਕੇ ਆਉਂਦੀਆਂ। ਪਰ ਮੈਨੂੰ ਪੰਜਾਬ ਦੇ ਲੋਕਾਂ ਦੀ ਮਤ ਦੇ ਉੱਤੇ ਹੈਰਾਨੀ ਜ਼ਰੂਰ ਹੋਈ ਆ। ਜਿਸ ਦਿਨ ਕਾਲੇ ਰੰਗ ਦੀ ਥਾਰ ਦੇ ਵਿੱਚ ਅਮਨਦੀਪ ਕੌਰ ਗ੍ਰਿਫਤਾਰ ਹੋਈ ਸੀ ਉਸ ਦਿਨ ਇਹਦੇ ਇੰਸਟਾਗ੍ਰਾਮ ਦੇ ਉੱਤੇ ਲਗਭਗ 31000 ਫੋਲੋਅਰ ਸੀ। ਤੁਸੀਂ ਅੱਜ ਇਹਦੇ ਫੋਲੋਅਰਾਂ ਦੀ ਗਿਣਤੀ ਦੇਖ ਲਓ ਅੱਜ 80000 ਤੋਂ ਵੱਧ ਆ ਯਾਨੀ ਕਿ ਜਿਵੇਂ ਕਲਾਕਾਰ ਦੇ ਫੋਲੋਅਰ ਦੇ ਵਿੱਚ ਇੱਕਦਮ ਵਾਧਾ ਹੁੰਦਾ ਜੇਕਰ ਉਹਦਾ ਗਾਣਾ ਹਿੱਟ ਹੋ ਜੇ ਇਸ ਅਮਨਦੀਪ ਕੌਰ ਦਾ ਵਿਵਾਦ ਇੰਨਾ ਹਿੱਟ ਹੋਇਆ ਵੀ 50000 ਲੋਕਾਂ ਨੇ ਇਹਨੂੰ ਫੋਲੋ ਕਰ ਲਿਆ ਮਤਲਬ ਇਹ ਜਿਕੇ ਪੰਜਾਬ ਦੇ ਲੋਕ ਉਹਨੂੰ ਹੀ ਫੋਲੋ ਕਰਦੇ ਹੋਣਗੇ ਨਾ ਜਿਹਨੂੰ ਫੋਲੋ ਕਰਨ ਵਾਲੀ ਜਿਹਦੇ ਵਿੱਚ ਗੱਲ ਲੱਭਦੀ ਹੋਵੇ ਤੇ ਪੰਜਾਬ ਦੇ ਵਿੱਚ ਉਹ ਵਰਗ ਵੀ ਹੈਗਾ ਜਿਹਨੂੰ ਇਹ ਲੱਗਾ ਜੀ ਕਿ ਇਹ ਸਾਡੀ ਨਾਇਕਾ ਜਿਹਨੂੰ ਇਹ ਲੱਗਾ ਜੀ ਕਿ ਇਹਨੂੰ ਫੋਲੋ ਕਰਨਾ ਚਾਹੀਦਾ ਤੁਸੀਂ ਐ ਕਰੋ ਜੀ ਬਹੁਤ ਚੰਗੀ ਗੱਲ ਕਰੋ ਸੋਸ਼ਲ ਮੀਡੀਆ ਤੇ ਤੁਹਾਨੂੰ ਲੋਕ ਲਾਈਕ ਨਹੀਂ ਕਰਦੇ ਤੁਸੀਂ ਕੋਈ ਅਬਲੀ ਟਬਲੀ ਛੱਡੋ ਠੋਲੇ ਛੱਡੋ ਤੁਸੀਂ ਕੋਈ ਬਕਵਾਸ ਕਰੋ ਤੁਸੀਂ ਕਿਸੇ ਦੇ ਬਾਰੇ ਗੰਦੀ ਮੰਦੀ ਗੱਲ ਕਰੋ ਕੋਈ ਲੁੱਚੀ ਗੱਲ ਕਰੋ ਤੇ ਲੋਕ ਤੁਹਾਡੇ ਆਲੇ ਦੁਆਲੇ ਹੋ ਜਾਂਦੇ ਆ ਲੋਕ ਕਹਿੰਦੇ ਵੀ ਮੈਂ ਵੀ ਫੋਲੋ ਕਰਨਾ ਮੈਂ ਵੀ ਫੋਲੋ ਕਰਨਾ ਜੇ ਐਵੇਂ ਸਿਧਾਂਤਕ ਤੌਰ ਤੇ ਦੇਖੀਏ ਤਾਂ ਮੈਨੂੰ ਲੱਗਦਾ ਸੀ ਵੀ ਭਾਈ 31000 ਦੇ ਨਾਲ ਫੋਲੋਅਰ ਆ ਲੋਕਾਂ ਨੇ ਇਹਨੂੰ ਨਫ਼ਰਤ ਕਰਨੀ ਹੈ ਇਹ 15000 ਵੀ ਨਹੀਂ ਰਹਿਣਾ ਇਹਨੂੰ ਅਨਫੋਲੋ ਕਰਣਗੇ ਲੋਕ ਪਰ ਭਾਈ ਉਹ ਤਾਂ ਫੋਲੋਅਰਸ ਦੀ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ ਮਤਲਬ ਇਹ ਆ ਕਿ ਤੁਹਾਨੂੰ ਚਿੱਟੇ ਵਾਲੀ ਚੰਗੀ ਲੱਗਦੀ ਆ ਮਤਲਬ ਇਹ ਆ ਕਿ ਤੁਹਾਨੂੰ ਰੀਲਾਂ ਵਾਲੀ ਚੰਗੀ ਲੱਗਦੀ ਆ ਮਤਲਬ ਇਹ ਆ ਵੀ ਤੁਹਾਨੂੰ ਇਸ ਗੱਲ ਦੇ ਉੱਤੇ ਦੁੱਖ ਨਹੀਂ ਹੋਇਆ ਵੀ ਵਰਦੀ ਦੇ ਵਿੱਚ ਇੱਕ ਔਰਤ ਆ ਕੁਝ ਕਰਦੀ ਆ ਤੁਹਾਨੂੰ ਇਹ ਗੱਲ ਚੰਗੀ ਲੱਗੀ ਵੀ ਨੱਚਦੀ ਕਿਵੇਂ ਆ ਗਾਣੇ ਦੇ ਉੱਤੇ ਕਿਸ ਤਰੀਕੇ ਨਾਲ ਬੋਲਦੀ ਆ ਜਿਵੇਂ ਇਹਦੀ ਲਿਪਸ ਮੂਵਮੈਂਟ ਹੈਗੀ ਆ ਕਿਸ ਤਰੀਕੇ ਦੇ ਨਾਲ ਇਹਦਾ ਛੰਗਣ ਮੰਗਣ ਚੱਲਦਾ ਹੈਗਾ ਤੁਸੀਂ ਉਹਨੂੰ ਫੋਲੋ ਕੀਤਾ ਬੇਸ਼ਰਮੀ ਦੀ ਹੱਦ ਆ ਇਹ ਵੀ ਪੰਜਾਬ ਦੇ ਵਿੱਚ ਚੰਗਾ ਗਾਉਣ ਵਾਲਿਆਂ ਨੂੰ ਚੰਗੀ ਪੰਜਾਬ ਪੱਖੀ ਗੱਲ ਕਰਨ ਵਾਲਿਆਂ ਨੂੰ ਚੰਗਾ ਪੰਜਾਬ ਪੱਖੀ ਭਾਸ਼ਣ ਦੇਣ ਵਾਲਿਆਂ ਨੂੰ ਚੰਗੀ ਸੋਚ ਵਾਲੀਆਂ ਰੀਲਾਂ ਨੂੰ ਤੁਸੀਂ ਪਸੰਦ ਨਹੀਂ ਕਰਦੇ ਤੁਹਾਨੂੰ ਅਵਲਗਾਂ ਟੱਬਲਗਾਂ ਚਾਹੀਦੀਆਂ ਤਾਂ ਤੁਸੀਂ ਇਸੇ ਲਾਇਕੇ ਦਾ ਮਤਲਬ ਤਾਂ ਇਹ ਹੋਇਆ ਸੋ ਇਸ ਕਰਕੇ ਤੁਹਾਨੂੰ ਤੁਹਾਡੀ ਮਤ ਮੁਬਾਰਕ ਇਹ ਗੱਲ ਆ ਅਗਲੀ ਗੱਲ ਇਹ ਜੀ ਕਿ ਅਮਨਦੀਪ ਕੌਰ ਦਾ ਵਿਗੜਨਾ ਕੁਝ ਨਹੀਂਗਾ ਇਹ ਮੈਨੂੰ ਕਿਉਂ ਪ੍ਰਤੀਤ ਹੋਇਆ ਲੰਘੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਗੱਲ ਕਹੀ ਆ ਕਿ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਜੰਗ ਛੇੜੀ ਹੋਈ ਹੈ ਗੌਰ ਨਾਲ ਸੁਣਿਓ ਉਹਨਾਂ ਨੇ ਕਿਹਾ ਜੀ ਕਿ ਅਸੀਂ ਨਸ਼ਾ ਤਸਕਰਾਂ ਖਿਲਾਫ ਜੰਗ ਛੇੜੀ ਹੋਈ ਹੈ ਨਸ਼ਾ ਤਸਕਰ ਬਖਸ਼ੇ ਨਹੀਂ ਜਾਣਗੇ ਪੰਜਾਬ ਦੇ ਵਿੱਚ ਇਸ ਵੇਲੇ ਦੋ ਪ੍ਰੋਜੈਕਟ ਚੱਲ ਰਹੇ ਆ ਇੱਕ ਤਾਂ ਹੈ ਜੀ ਸਿੱਖਿਆ ਕ੍ਰਾਂਤੀ ਵਾਲਾ ਦੂਜਾ ਹੈ ਜੀ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਵਾਲਾ ਉਹਨਾਂ ਨੇ ਕਿਹਾ ਜੀ ਕਿ ਬਲਡੋਜਰ ਚੱਲੇਗਾ ਹੀ ਚੱਲੇਗਾ ਬਲਡੋਜਰ ਚੱਲ ਹੀ ਰਿਹਾ ਉਹ ਭਾਵੇਂ ਕੋਈ ਪੁਲਿਸ ਮਲਾਦਮ ਕਿਉਂ ਨਾ ਹੋਵੇ ਤੇ ਉਹਦੇ ਘਰ ਦੇ ਉੱਤੇ ਵੀ ਬਲਡੋਜਰ ਚੱਲੇਗਾ ਇਹ ਵੀ ਗੱਲ ਕਈ ਭਗਵੰਤ ਮਾਨ ਸਾਹਿਬ ਨੇ ਕਿ ਭਾਈ ਇਹ ਨਾ ਸਮਝਿਆ ਜਾਵੇ ਵੀ ਪਾਈਏ ਤਾਂ ਸਾਡੇ ਵਿਭਾਗ ਦੇ ਵਿੱਚ ਆ ਸਾਡੀ ਪੁਛ ਪ੍ਰਤੀਤ ਆ ਤੁਹਾਡੇ ਵੀ ਬਲਡੋਜਰ ਚੱਲੂਗਾ ਤੇ ਪੰਜਾਬ ਦੇ ਲੋਕਾਂ ਦੇ ਇੱਕ ਹਿੱਸੇ ਨੂੰ ਲੱਗਾ ਕਿ ਸ਼ਾਇਦ ਭਾਈ ਹੁਣ ਤਾਂ ਇਸ ਬੀਬੀ ਦੇ ਘਰ ਦੇ ਉੱਤੇ ਵੀ ਬਲਡੋజర్ ਚੱਲੂ ਜਿਹੜੀ ਉਹਨੇ ਬੇਨਾਮੀ ਜਾਇਦਾਦ ਬਣਾਈ ਹੈ ਇਹਦੇ ਤੇ ਵੀ ਚੱਲੂ ਪਰ ਭਾਈ ਵਿਚਲੀ ਗੱਲ ਨੂੰ ਸਮਝੋ ਉਹਦੇ ਘਰ ਦੇ ਉੱਤੇ ਬਲਡੋజర్ ਨਹੀਂ ਚੱਲਣਾ ਪਤਾ ਕਿਉਂ ਨਹੀਂ ਚੱਲਣਾ ਕਿਉਂਕਿ ਉਹਦੇ ਨਾਂ ਤੇ ਘਰ ਹੈ ਹੀ ਨਹੀਂ ਮੈਂ ਇੱਕ ਰਿਪੋਰਟ ਪੜ੍ਹੀ ਅੱਜ ਉਹਦੇ ਨਾਂ ਦੇ ਉੱਤੇ ਇਕੱਲੀ ਸਕੂਟਰੀ ਆ ਸਿਰਫ ਇੱਕ ਸਕੂਟਰੀ ਆ ਸਕੂਟਰੀ ਕਿੰਨੇ ਦੀ ਹੋਊਗੀ 40000 ਦੀ 50000 ਦੀ ਲੱਖ ਰੁਪਏ ਦੀ ਹੋਊਗੀ ਜੇ ਨਵੀਂ ਅੱਜ ਆਪਾਂ ਸਕੂਟਰੀ ਲੈਣੀ ਹੋਵੇ ਨਾ 85000 90000 95000 ਦੀ ਹੋਊਗੀ ਤੁਸੀਂ ਲੱਖ ਰੁਪਏ ਦੀ ਲਾਓ ਲੱਖ ਰੁਪਏ ਵੀ ਸਕੂਟਰੀ ਤੋਂ ਬਿਨਾ ਉਹਦੇ ਨਾਂ ਦੇ ਉੱਤੇ ਕੁਝ ਵੀ ਨਹੀਂ ਬਠਿੰਡੇ ਵਾਲੀ ਕੋਠੀ ਅਮੰਦੀ ਪਕੌਰ ਦੇ ਨਾਂ ਦੇ ਉੱਤੇ ਨਹੀਂ ਜਿਹੜਾ ਬੁਲਟ ਮੋਟਰਸਾਈਕਲ ਆ ਇਹ ਉਹਦੇ ਨਾਂ ਦੇ ਉੱਤੇ ਨਹੀਂ ਜਿਹੜੀ ਥਾਰ ਆ ਇਹ ਵੀ ਉਹਦੇ ਨਾਂ ਦੇ ਉੱਤੇ ਨਹੀਂ ਤੇ ਭਾਈ ਉਹਦੇ ਨਾਂ ਦੇ ਉੱਤੇ ਕੀ ਆ ਉਹਦੇ ਨਾਂ ਦੇ ਉੱਤੇ ਕੱਲੀ ਸਕੂਟਰੀ ਆ ਜਿਹੜੀ ਚੀਜ਼ ਉਹਦੇ ਨਾਂ ਦੇ ਉੱਤੇ ਹੀ ਹੈ ਨਹੀਂ ਤੇ ਉਹ ਭਾਈ ਕਿਹੜੇ ਤਰੀਕੇ ਨਾਲ ਬਲਡੋਜ਼ਰ ਢਾ ਦੂਗਾ ਕੋਠੀ ਕਿਸੇ ਹੋਰ ਦੇ ਨਾਂ ਤੇ ਬੋਲਦੀ ਹੋਵੇ ਤੇ ਬਲਡੋਜ਼ਰ ਚੱਕ ਕੇ ਉਂਟਾ ਦੂਗਾ ਪੁਲਿਸ ਕਹਿੰਨੇ ਜੀ ਹੁਣ ਇਸ ਗੱਲ ਦੀ ਪੜਤਾਲ ਕਰ ਰਹੀ ਆ ਕਿ ਭਾਈ ਇਹਨੇ ਬਾਕੀਆਂ ਦੇ ਨਾਂ ਦੇ ਉੱਤੇ ਕਿਵੇਂ ਜਾਇਦਾਦਾਂ ਬਣਾਈਆਂ ਹੋਈਆਂ ਇਹਨੇ ਜੀ ਕਿੱਥੋਂ ਕਿੱਥੋਂ ਵਸੀਲੇ ਲੈਂਦੇ ਹੋਏ ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਤੁਹਾਡੇ ਵਿੱਚੋਂ ਜਾਂ ਕਿਸੇ ਵੀ ਭੈਣ ਵੀਰ ਦੇ ਉੱਤੇ ਚਿੱਟੇ ਦਾ ਜਾਂ ਕਿਸੇ ਵੀ ਨਸ਼ੇ ਦਾ ਪਰਚਾ ਦਰਜ ਹੋਵੇ ਪੁਲਿਸ ਉਹਦੇ ਵਿੱਚ ਕਿਸੇ ਨੂੰ ਇੱਕ ਨੂੰ ਦੋਵਾਂ ਨੂੰ ਪੰਜਾਂ ਨੂੰ ਸੱਤਾਂ ਨੂੰ ਨਾਮਜ਼ਦ ਵੀ ਕਰ ਲੇ ਉਹਨਾਂ ਲੋਕਾਂ ਨੂੰ ਨੀਂਦ ਨਹੀਂ ਆਉਂਦੀ ਜਿਹੜੇ ਲੋਕਾਂ ਦਾ ਨਾਮ ਵਿੱਚ ਪਿਆ ਹੁੰਦਾ ਨਾਮਜ਼ਦ ਹੋਏ ਹੁੰਦੇ ਆ ਪਾਵੇਂ ਉਹ ਸਹੀ ਹੋਣ ਪਾਵੇਂ ਉਹ ਗਲਤ ਤਰੀਕੇ ਨਾਲ ਨਾਮਜ਼ਦ ਕੀਤੇ ਹੋਣ ਪਰ ਇਸ ਅਮਨਦੀਪ ਕੌਰ ਦਾ ਸਾਥੀ ਬਲਵਿੰਦਰ ਸਿੰਘ ਜੀਨੇ ਕੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕਚਹਿਰੀਆਂ ਦੇ ਵਿੱਚ ਆਪਣੀ ਘਰ ਵਾਲੀ ਦੇ ਮੂੰਹ ਦੇ ਉੱਤੇ ਚਪੇੜਾ ਮਾਰ ਗਿਆ ਸੀ ਪਿਛਲੇ ਦਿਨੀ ਨਾਮਜ਼ਦ ਤਾਂ ਉਹ ਵੀ ਇਸ ਕੇਸ ਦੇ ਵਿੱਚ ਆ ਪੁਲਿਸ ਸਾਹਮਣੇ ਖੜੀ ਰਹੀ ਸੀ ਉਹਨੂੰ ਤਾਂ ਪੁਲਿਸ ਨੇ ਗ੍ਰਿਫਤਾਰੀ ਨਹੀਂ ਕੀਤਾ ਤੇ ਪੁਲਿਸ ਅਧਿਕਾਰੀ ਤੱਕ ਮੁਲਾਜ਼ਮੇ ਗੱਲ ਕਹਿੰਦੇ ਕਿ ਅਸੀਂ ਭਾਈ ਉਹਨੂੰ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਉਹਨੂੰ ਭਾਈ ਲੱਭਣ ਦੀਆਂ ਕੋਸ਼ਿਸ਼ਾਂ ਜਾਰੀ ਆ ਤੁਸੀਂ ਦੇਖੋ ਵੀ ਜੇਕਰ ਤੁਹਾਡੇ ਕੋਲ ਨਸ਼ਾ ਫੜਿਆ ਜਾਵੇ ਤਾਂ ਪੁਲਿਸ ਗਿੱਚੀ ਤੋਂ ਫੜ ਕੇ ਤੇ ਮੇਨ ਡੋਰ ਥਾਣੀ ਲੈ ਕੇ ਜਾਂਦੀ ਅਦਾਲਤ ਦੇ ਵਿੱਚ ਬਾਹਰ ਪੱਤਰਕਾਰ ਖੜੇ ਹੁੰਦੇ ਆ ਬਾਹਰ ਕੁਝ ਲੋਕ ਖੜੇ ਹੁੰਦੇ ਆ ਪੱਤਰਕਾਰ ਤੁਰੇ ਜਾਂਦੇ ਵੱਡੇ ਤੋਂ ਜਦੋਂ ਪੁਲਿਸ ਲੈ ਕੇ ਜਾ ਰਹੀ ਹੁੰਦੇ ਬੰਦੇ ਨੂੰ ਕਾਲੇ ਕਦਮੀ ਉਹਦੋਂ ਸਵਾਲ ਕਰਦੇ ਮੂਰੇ ਬਾਈਕ ਕਰਦੇ ਆ ਉਦੋਂ ਫਿਰ ਕੋਈ 10 ਸੈਕਿੰਡ ਕੋਈ 20 ਸੈਕਿੰਡ ਕੋਈ 5 ਸੈਕਿੰਡ ਦਾ ਤੁਰਿਆ ਜਾਂਦਾ ਉੱਤਰ ਦਿੰਦਾ ਹੁੰਦਾ ਪੁਲਿਸ ਚਾਹੁੰਦੀ ਹੀ ਨਹੀਂ ਕਿ ਇਸ ਦਾ ਅਮਨਦੀਪ ਕੌਰ ਦਾ ਪੱਤਰਕਾਰਾਂ ਦੇ ਨਾਲ ਕੋਈ ਵਾਸਤਾ ਹੋਵੇ ਇਹਦੇ ਸਾਹਮਣੇ ਪੱਤਰਕਾਰ ਆਉਣ ਇਹਨੂੰ ਕੋਈ ਸਵਾਲ ਕਰ ਲੈਣ ਇਸ ਕਰਕੇ ਜਦੋਂ ਅਦਾਲਤ ਦੇ ਵਿੱਚ ਪੇਸ਼ ਕੀਤੀ ਗਈ ਤਾਂ ਮਗਰਲੇ ਦਰਵਾਜ਼ੇ ਥਾਣੀ ਪੇਸ਼ ਕੀਤਾਗਾ ਜਿਹੜੀ ਥਾਂ ਦੇ ਉੱਤੇ ਪੱਤਰਕਾਰ ਤੇ ਆਮ ਲੋਕ ਖੜੇ ਆ ਉਸ ਥਾਂ ਤੇ ਨਹੀਂ ਜੇ ਕੋਈ ਆਮ ਬੰਦਾ ਹੋਵੇ ਕੋਈ ਹੋਰ ਬੰਦਾ ਹੋਵੇ ਅਮਨਦੀਪ ਕੌਰ ਦੀ ਥਾਂ ਦੇ ਉੱਤੇ ਜਦੋਂ ਉਹ ਲੰਘਦਾ ਪੱਤਰਕਾਰ ਪੁੱਛਦੇ ਆ ਉਹ ਪੱਤਰਕਾਰ ਦੇ ਸਵਾਲ ਦਾ ਉੱਤਰ ਦੇਣ ਲੱਗਦਾ ਉਹਨੂੰ ਗਲਬੇ ਤੋਂ ਫੜ ਕੇ ਖਿੱਚ ਕੇ ਲੈ ਜਾਂਦੇ ਵੀ ਭਾਈ ਤੂੰ ਉੱਥੇ ਕਿਵੇਂ ਖੜਦਾ ਅੱਗੇ ਚੱਲ ਅੱਗੇ ਚੱਲ ਇਸ ਤਰੀਕੇ ਨਾਲ ਹੁੰਦਾ ਪਰ ਅਮਨਦੀਪ ਕੌਰ ਨਾਲੇ ਵੀ ਨਹੀਂ ਹੋ ਰਿਹਾ ਉਹਦੀ ਜਿਹੜੀ ਵੀਡੀਓ ਕਲਿੱਪ ਆ ਰਹੀਆਂ ਹੁਣ ਵੀ ਉਰੇ ਵਿੱਚ ਤਾਂ ਪੁਲਿਸ ਮੁਲਾਜ਼ਮਾਂ ਨਾਲ ਇਵੇਂ ਗੱਲ ਕਰ ਰਹੀ ਹੈ ਮੂੰਹ ਬਲੇਟ ਕੇ ਵੀ ਜਿਸ ਤਰੀਕੇ ਦੇ ਨਾਲ ਕੋਈ ਬਹੁਤ ਵੱਡੀ ਰਿਸ਼ਤੇਦਾਰੀ ਹੁੰਦੀ ਹੈ ਸੋ ਮੰਨਿਆ ਇਹ ਜਾ ਰਿਹਾ ਵੀ ਜੇਕਰ ਇਹਦੇ ਦੋਵਾਂ ਫੋਨਾਂ ਦੀ ਸਹੀ ਪੜਤਾਲ ਹੋਵੇ ਤਾਂ ਕਈ ਵੱਡੇ ਵੱਡੇ ਫੰਨੇਖਾ ਉਹਦੇ ਵਿੱਚ ਫਸ ਜਾਣੇ ਆ ਉਹਦੇ ਵਿੱਚ ਕਈ ਪੁਲਿਸ ਅਧਿਕਾਰੀ ਵੀ ਹੋ ਸਕਦੇ ਆ ਉਹਦੇ ਵਿੱਚ ਕਈ ਨੇਤਾ ਵੀ ਹੋ ਸਕਦੇ ਆ ਐਵੇਂ ਥੋੜੀ ਅਗਲੀ ਥਾਰ ਦੇ ਵਿੱਚੋਂ ਨਿਕਲਣ ਵੇਲੇ ਗੱਲ ਕਰਨੀ ਸੀ ਕਿ ਮੈਨੂੰ ਮੇਰਾ ਫੋਨ ਫੜਾਓ ਫਿਰ ਦੇਖਦੀ ਆ ਵੀ ਭਾਈ ਮੈਨੂੰ ਕੌਣ ਗ੍ਰਿਫਤਾਰ ਕਰਦਾ ਫਿਰ ਵੇ ਨਹੀਂ ਵੀ ਕਿਹੜਾ ਪਰਚਾ ਦਰਜ ਕਰਦਾ ਉਹ ਤਾਂ ਫੋਨ ਨਹੀਂ ਫੜਾਏ ਗਏ ਤੇ ਜਿਹਦੇ ਕਰਕੇ ਪਰਚਾ ਦਰਜ ਹੋ ਗਿਆ ਤੇ ਜੇ ਕਿਤੇ ਭਾਈ ਫੋਨ ਫੜਾ ਦਿੱਤੇ ਜਾਂਦੇ ਸ਼ਾਇਦ ਕਿ ਹਿੰਮਤੀ ਨਾ ਪੈਂਦੀ ਕੀ ਪਤਾ ਕਿਹਦੇ ਫੋਨ ਦੀ ਟੱਲੀ ਖੜਕਣੀ ਸੀ ਵੀ ਭਾਈ ਇਹਨੂੰ ਛੱਡੋ ਤੁਸੀਂ ਹੁਣੇ ਕੌਣ ਆ ਮਤਲਬ ਕਹਿੰਦਾ ਇਹ ਆ ਵੀ ਜਿਨ੍ਹਾਂ ਦੇ ਸਿਰ ਦੇ ਉੱਤੇ ਉਹਦੇ ਵੱਲੋਂ ਦਾਬੇ ਮਾਰੇ ਜਾਂਦੇ ਆ ਜੇਕਰ ਭਾਈ ਉਹਨਾਂ ਦਾ ਨਾਂ ਵਿੱਚ ਆ ਗਿਆ ਤਾਂ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਮਹਿਕਮੇ ਦੇ ਵਿੱਚ ਕਈ ਤਰ੍ਹਾਂ ਦੀ ਤਰਸੱਲੀ ਮਚਣੀ ਆ ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਨਾ ਤਾਂ ਕੋਈ ਬਲਡੋਜ਼ਰ ਚੱਲਣਾ ਇਸੇ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਨਾ ਕਿਸੇ ਦੇ ਉੱਤੇ ਹੋਰ ਕੋਈ ਨਾਂ ਨਸ਼ਰ ਹੋਣਾ ਇਸੇ ਕਰਕੇ ਲੋਕ ਕੇ ਗੱਲ ਕਹਿੰਦੇ ਵੀ ਇਸ ਗੱਲ ਦੇ ਉੱਤੇ ਕੁਝ ਨੰਨਤ ਕਮਿਟੀ ਪੈ ਜਾਣੀ ਆ ਤੇ ਮੈਂ ਮੁੱਢ ਦੇ ਵਿੱਚ ਹੀ ਗੱਲ ਕਹੀ ਆ ਵੀ ਮਿੱਟੀ ਤਾਂ ਪੈ ਚੱਲੀ ਸੀ ਮਿੱਟੀ ਪੈ ਚੱਲੀ ਸੀ ਅੰਮ੍ਰਿਤਸਰ ਵਾਲੀ ਪ੍ਰੇਡ ਦੇ ਕਰਕੇ ਇਸ ਖਬਰ ਦੇ ਉੱਤੇ ਤੇ ਹੁਣ ਵੀ ਤੁਸੀਂ ਦੇਖੋ ਵੀ 2-4-5 ਦਿਨਾਂ ਤੱਕ ਕੋਈ ਨਵਾਂ ਠੋਲਾ ਆਊਗਾ ਸਾਹਮਣੇ ਸਾਰਾ ਨਾ ਧਿਆਨ ਉਧਰਲੇ ਪਾਸੇ ਨੂੰ ਹੋ ਜਾਣਾ ਅਮਨਦੀਪ ਕੌਰ ਵਾਲੀ ਖਬਰ ਮਿੱਟੀ ਹੋ ਜਾਣੀ ਆ ਇਸ ਤੋਂ ਪਹਿਲਾਂ ਵਾਲੀਆਂ ਵੀ ਤਾਂ ਐ ਹੀ ਹੁੰਦੀਆਂ ਤੁਸੀਂ ਇਹ ਦੇਖੋ ਵੀ ਕਰਨਲ ਬਾਠ ਵਾਲੇ ਮੁੱਦੇ ਦੇ ਵਿੱਚ ਇਨਸਾਫ ਤਾਂ ਕੋਈ ਨਹੀਂ ਮਿਲਿਆ ਪਰ ਹੁਣ ਤੁਹਾਨੂੰ ਕਿੰਨੀ ਕਿ ਜ਼ਿਆਦਾ ਖਬਰ ਉਸ ਤੋਂ ਬਾਅਦ ਇੱਕ ਦੋ ਮੁੱਦੇ ਹੋਰ ਆਏ ਹੁਣ ਤੁਹਾਨੂੰ ਕਿੰਨਾ ਆ ਜਿਹੜੀ ਗੇ ਪ੍ਰਾਈਡ ਵਾਲੀ ਖਬਰ ਆਈ ਸੀ ਉਹ ਤੁਹਾਨੂੰ 2-3 ਦਿਨ ਇਹ ਚਰਚਾ ਦੇ ਵਿੱਚ ਰਹੀ ਬਾਅਦ ਦੇ ਵਿੱਚ ਗੱਲ ਖਤਮ ਹੋ ਗਈ ਹੁਣ ਉਹ ਤੇ ਮਿੱਟੀ ਪੈ ਗਈ ਫਿਲਹਾਲ ਖਬਰ ਇਹ ਆ ਕਿ ਅਮਨਦੀਪ ਕੌਰ ਦੇ ਮਾਮਲੇ ਦੇ ਵਿੱਚ ਮੋੜ ਕਿਹੜਾ ਹੋਣਾ ਮੈਂ ਫੇਰ ਇਹ ਗੱਲ ਕਹਿਣਾ ਪੁਲਿਸ ਦੇ ਵੱਲੋਂ ਬੀਤੇ ਦੇ ਵਿੱਚ ਆਪਣਿਆਂ ਨੂੰ ਬਹੁਤ ਬਚਾਇਆ ਗਿਆ ਪੁਲਿਸ ਪੁਲਿਸ ਦੀ ਮਦਦ ਕਰਦੀ ਹੁੰਦੀ ਹੈ ਪੁਲਿਸ ਨੇ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਵੀ ਅਣਪਛਾਤੇ ਤੇ ਪਰਚਾ ਦਰਜ ਕੀਤਾ ਜਦੋਂ ਦਾਬਾ ਪਿਆ ਕਿਉਂਕਿ ਉਹ ਕਰਨਲ ਆ ਉਹ ਤੁਸੀਂ ਮੈਂ ਨਹੀਂ ਉਹ ਕਰਨਲ ਆ ਤੇ ਕਰਨਲ ਦਾ ਰੁਤਬਾ ਬਹੁਤ ਵੱਡਾ ਹੁੰਦਾ ਇਸੇ ਕਰਕੇ ਪੁਲਿਸ ਨੂੰ ਬਾਈ ਨੇਮ ਪਰਚਾ ਦਰਜ ਕਰਨਾ ਪਿਆ ਹਲੇ ਵੀ ਇਨਸਾਫ ਪਤਾ ਨਹੀਂ ਕਿਹੜੇ ਪਾਸੇ ਨੂੰ ਮੋੜ ਕਟੂਗਾ ਤੇ ਲੰਘੇ ਵੇਲੇ ਦੇ ਵਿੱਚ ਵੀ ਬੀਤੇ ਸਮੇਂ ਦੇ ਵਿੱਚ ਵੀ ਪੁਲਿਸ ਪੁਲਿਸ ਨਹੀਂ ਮਦਦ ਕਰਦੀ ਰਹੀ ਆ ਬਹੁਤੀਆਂ ਥਾਵਾਂ ਤੇ ਹਾਂ ਕੁਝ ਕੁ ਥਾਵਾਂ ਦੇ ਉੱਤੇ ਨਹੀਂ ਵੀ ਹੋਈ ਜਿੱਥੇ ਕਿ ਇਮਾਨਦਾਰ ਬੇहद ਇਮਾਨਦਾਰ ਲੋਕ ਵੀ ਆ ਜਾਂਦੇ ਆ ਪੁਲਿਸ ਅਧਿਕਾਰੀ ਬਲਾਜ਼ਮ ਪਰ ਗੱਲ ਕੁੱਲ ਮਿਲਾ ਕੇ ਇਹ ਆ ਵੀ ਇਹ ਇੱਕ ਬਹੁਤ ਵੱਡਾ ਮੁੱਦਾ ਜਿਹਨੇ ਅੱਜ ਦੇ ਤਰੀਕੇ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਅੱਜ ਸਮੇਂ ਦੇ ਵਿੱਚ ਇਹ ਗੱਲ ਦੱਸੀ ਆ ਕਿ ਭਾਈ ਪੰਜਾਬ ਪੁਲਿਸ ਦੇ ਵਿੱਚ ਸਭ ਕੁਝ ਠੀਕ ਨਹੀਂ ਆ ਅਸੀਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਉੱਤੇ ਕਈ ਵਾਰੀ ਸਵਾਲ ਖੜੇ ਕਰਦੇ ਆਂ ਪੁਲਿਸ ਮੁਲਾਦਮਾਂ ਤੇ ਸਵਾਲ ਖੜੇ ਕਰਦੇ ਆਂ ਪਰ ਜਦੋਂ ਔਰਤਾਂ ਵੀ ਇਸ ਗੱਲ ਦੇ ਵਿੱਚ ਭਾਗੀਦਾਰ ਹੋਣ ਕਿ ਚਿੱਟਾ ਵੇਚਣਾ ਕਿਵੇਂ ਆ ਚਿੱਟਾ ਲਿਆਉਣਾ ਕਿਵੇਂ ਆ ਪੈਸੇ ਵਟੜੇ ਕਿਵੇਂ ਆ ਪੈਸੇ ਵੰਡਣੇ ਕਿਵੇਂ ਆ ਹਿੱਸੇਦਾਰੀਆਂ ਰੱਖਣੀਆਂ ਕਿਵੇਂ ਆ ਚੀਜ਼ਾਂ ਖਰੀਦਣੀਆਂ ਕਿਵੇਂ ਆ ਆਪਣੇ ਨਾਂ ਦੇ ਉੱਤੇ ਚੀਜ਼ਾਂ ਨਹੀਂ ਖਰੀਦਣਗਾ ਤੇ ਰੀਲਾਂ ਦੇ ਰਾਹੀਂ ਮਸ਼ਹੂਰ ਕਿਵੇਂ ਹੋਣਾ ਤੇ ਫਿਰ ਭਾਈ ਸਾਰਾ ਕੁਝ ਸਾਡੇ ਸਾਹਮਣੇ ਆ ਵੀ ਇੱਥੇ ਤੰਦ ਨਹੀਂ ਪੂਰੀ ਨੀ ਪੂਰੀ ਤਾਣੀ ਉਲਝੀ ਹੋਈ ਆ ਤੋ ਇਹ ਜਿਹੜੀ ਖਬਰ ਆ ਇਹ ਸਾਰਾ ਵਰਤਾਰਾ ਇੱਕ ਤਾਂ ਪੁਲਿਸ ਮੁਲਾਜ਼ਮਾਂ ਦੇ ਇੱਕ ਹਿੱਸੇ ਦੇ ਉੱਤੇ ਸਵਾਲ ਖੜਾ ਕਰ ਗਿਆ ਦੂਜਾ ਜਿਹੜਾ ਇਸ ਮਾਮਲੇ ਦੇ ਵਿੱਚ ਆਪਣਿਆਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵਾਲੇ ਵਰਤਾਰੇ ਤੇ ਸਵਾਲ ਖੜਾ ਕਰ ਗਿਆ ਤੀਜਾ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਦੇ ਉੱਤੇ ਸਾਰਾ ਸਵਾਲ ਖੜਾ ਕਰ ਗਿਆ ਵੀ ਆਪਾਂ ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਜੋਗੇ ਆ ਉਹਦੀ ਧੀ ਬਾਰੇ ਕੁਝ ਕਹਤਾ ਉਹਦੀ ਭੈਣ ਬਾਰੇ ਕੁਝ ਕਹਤਾ ਸਾਡੇ ਪੱਲੇ ਸਿਰਫ ਇੰਨਾ ਕੁਝ ਰਹਿ ਗਿਆ ਸੱਭਿਅਕ ਅਸੀਂ ਹੈ ਨਹੀਂਗੇ ਜੇ ਆਪਾਂ ਸੱਭਿਅਕ ਹੁੰਦੇ ਤੇ ਮਸਖਰੇ ਨਾ ਹੁੰਦੇ ਜੇਕਰ ਸਾਨੂੰ ਚਟਕਾਰੇ ਲੈਣ ਦੀ ਨਾ ਅਰਤ ਹੁੰਦੀ ਤੇ ਭਾਈ ਫਿਰ ਉਹਦੇ 31000 ਫੋਲੋਅਰ 80000 ਕੋ ਨਹੀਂ ਵਧਣੇ ਸੀ ਜਿਵੇਂ ਕਿ ਅੱਜ ਵਧੇ ਪਏ ਆ ਉਹ ਤਾਂ ਇਹ ਅੱਜ ਉਹਨੂੰ ਬਾਹਰ ਆਉਣ ਦਾ ਮੌਕਾ ਮਿਲ ਗਿਆ ਸ਼ਾਇਦ ਕੋਈ ਨਾ ਕੋਈ ਫਿਲਮ ਵਾਲਾ ਵੀ ਉਹਨੂੰ ਲੈ ਲਵੇ ਸ਼ਾਇਦ ਉਹ ਗਾਣਿਆਂ ਦੇ ਵਿੱਚ ਵੀ ਆ ਜਾਏ ਉਹਦਾ ਤਾਂ ਮਕਸਦ ਪੂਰਾ ਅੱਜ ਉਹ ਹਿੱਟ ਪੁਲਿਸ ਮੁਲਾਜ਼ਮ ਆ ਕੱਲ ਤੱਕ ਉਹ ਡਿਊਟੀ ਵਾਲੀ ਪੁਲਿਸ ਮੁਲਾਜ਼ਮ ਸੀ ਅੱਜ ਲੋਕਾਂ ਨੇ ਚਿੱਟੇ ਨੂੰ ਭਲਾ ਕੇ ਗੱਲ ਕਹਿਣੀ ਆ ਵੀ ਭਾਈ ਆਹ ਦੇਖੋ ਯਾਰ ਕਿਹੜੀਆਂ ਰੀਲਾਂ ਕਿੰਨੀਆਂ ਵਾਇਰਲ ਹੁੰਦੀਆਂ ਰੀਲਾਂ ਦਾ ਪੱਟਿਆ ਇਸ ਵੇਲੇ ਪੰਜਾਬ ਹੈਗਾ ਸੋ ਪੰਜਾਬ ਵਾਸੀਆਂ ਨੂੰ ਬੇਨਤੀ ਭਾਈ ਥੋੜਾ ਜਿਹਾ ਸਿਰ ਨਹੀਂ ਵਰਤੋ ਆਪਾਂ ਕਰ ਲਿਆ ਕਰਗੇ ਇਹ ਸਿਰ ਸਿਰਫ ਤੇਲ ਲਾਉਣ ਦਾ ਕੰਮ ਨਹੀਂ ਆਉਂਦਾ ਇਹਨੂੰ ਆਪਾਂ ਸੋਚਣ ਵਾਸਤੇ ਵੀ ਵਰਤਿਆ ਕਰਗੇ ਅਸੀਂ ਕਿਸੇ ਨੂੰ ਗਾਲਾਂ ਕੱਢ ਦੇ ਕੱਢ ਦੇ ਮਸ਼ਹੂਰ ਕਰ ਦਿੰਨੇ ਆ ਅਸਲ ਦੇ ਵਿੱਚ ਅਸੀਂ ਪੜਦੇ ਨਹੀਂਗੇ ਸਾਡਾ ਗਿਆਨ ਇਹ ਬਣ ਗਿਆ ਵੀ ਅਸੀਂ ਤਿੰਨ ਚਾਰ ਪੋਸਟਾਂ ਪੜੀਆਂ ਕਹਿ ਦਿੰਦੇ ਸਾਨੂੰ ਜਾਣਕਾਰੀ ਬਹੁਤ ਆ ਅਸੀਂ ਇਤਿਹਾਸ ਪੜ ਲਿਆ ਤੇ ਇੱਕ ਪੋਸਟ ਆਪ ਲਿਖ ਕੇ ਕਹਿ ਦਿੰਦੇ ਅਸੀਂ ਇਤਿਹਾਸ ਸਿਰਜ ਦਿੱਤਾ ਬਸ ਇੰਨੀ ਕੁ ਤਾਂ ਗੱਲ ਰਹੇਗੀ ਜਿੰਨੀ ਦੇਰ ਤੱਕ ਪੰਜਾਬੀਆਂ ਨੂੰ ਸੋਚਣ ਦਾ ਢੰਗ ਨਹੀਂ ਆਉਂਦਾ ਜਿੰਨੀ ਦੇਰ ਤੱਕ ਬੋਲਣ ਤੇ ਲਿਖਣ ਦੀ ਤਹਿਜ਼ੀਬ ਨਹੀਂ ਆਉਂਦੀ ਓਨੀ ਦੇਰ ਤੱਕ ਤਾਂ ਕੰਧਾਂ 'ਚ ਟੱਕਰਾ ਮਾਰੀ ਚੱਲੋ ਕੁਛ ਨਹੀਂ ਹੋਣਾ ਸੋ ਅਮਨਦੀਪ ਕੌਰ ਸਾਡੇ ਸਮਾਜ ਦੇ ਵਿੱਚ ਇੱਕ ਉਹ ਪਾਤਰ ਆ ਜਿਨੇ ਕਿ ਪੁਲਿਸ ਵੀ ਨੰਗੀ ਕਰਦੀ ਹਾਲਾਂਕਿ ਮੈਂ ਫੇਰ ਇਹ ਗੱਲ ਕਹਿਣਾ ਪੁਲਿਸ ਦੇ ਵਿੱਚ ਬਹੁਤ ਸਾਰੇ ਸਤਕਾਰਯੋਗ ਕਰਮਚਾਰੀ ਤੇ ਅਧਿਕਾਰੀ ਵੀ ਆ ਅਸੀਂ ਵਰਦੀ ਦਾ ਸਤਕਾਰ ਕਰਦੇ ਆ ਪੁਲਿਸ ਵੀ ਨੰਗੀ ਕੀਤੀ ਆਮ ਲੋਕਾਂ ਦੀ ਮਤ ਵੀ ਨੰਗੀ ਕਰਦੀ ਤੇ ਜੋ ਇਸ ਵੇਲੇ ਨਸ਼ਾ ਰੋਕੂ ਮਹਿੰਮ ਚੱਲ ਰਹੀ ਆ ਇਹ ਵੀ ਬੇਪਰਵਾਹ ਕਰਦੀ ਆ ਤੇ ਬਾਕੀ ਪਤਾ ਨਹੀਂ ਕਿਹੜੀ-ਕਿਹੜੀ ਚੀਜ਼ ਰੇ ਨੰਗੇ ਹੋਣਾ ਪਰ ਤੁਸੀਂ ਵੀਡੀਓ ਦੇਖੀ ਐਸੀ ਐਸੀ ਚੀਜ਼ਾਂ ਸਾਹਮਣੇ ਆ ਰਹੀਆਂ ਹਨ ਅਮਨਦੀਪ ਕੌਰ ਦੇ ਕੇਸ ਦੇ ਵਿੱਚ ਜਿਹੜੀਆਂ ਸੁਣ ਕੇ ਤੁਸੀਂ ਹੈਰਾਨ रह ਜੇਵੋਗੇ ਕਿ ਜਿਸ ਤਰ੍ਹਾਂ ਮੇਰੇ ਵੀਰ ਨੇ ਦੱਸਿਆ ਕਿ ਜਦੋਂ ਅਮਨਦੀਪ ਕੌਰ ਫੜੀ ਗਈ ਉਦੋਂ ਦੇ ਫਾਲੋਅਰ ਕਿੰਨੇ ਸੀ 31000 ਲੇਕਿਨ ਲੋਕਾਂ ਨੇ ਉਹਨੂੰ ਅਨਫੋਲੋ ਨਹੀਂ ਕੀਤਾ ਬਲਕਿ ਲੋਕਾਂ 'ਚ ਇੱਕ ਕਿਉਰੀਓਸਿਟੀ ਵਧ ਗਈ ਹੋਰ ਕਿ ਇਹਦੇ ਮਾਮਲੇ 'ਚ ਹੁਣ ਕੀ ਸਰਕਾਰ ਕਰੇਗੀ ਜਾਂ ਇਹਦੇ ਨਾਲ ਅ ਜੁੜੀਆਂ ਖਬਰਾਂ ਲੜੀਆਂ ਮੈਂ ਉਸ ਤੋਂ ਸਾਨੂੰ ਜਾਣਕਾਰੀ حاصل ਹੁੰਦੀ ਰਹੇ ਲੋਕਾਂ ਨੇ ਉਹਨੂੰ ਹੋਰ ਸਬਸਕ੍ਰਾਈਬ ਕਰਨਾ ਸ਼ੁਰੂ ਕਰਤਾ ਔਰ ਬੀਤੇ ਦਿਨੋਂ ਜਿਹਨਾਂ ਦੀ ਉਹ ਚਰਚਾਵਾਂ ਦੇ ਵਿੱਚ ਆਈ ਹੈ 31000 ਤੋਂ ਉਹਦੇ 80000 ਦੇ ਕਰੀਬ ਲਗਭਗ ਫਾਲੋਅਰ ਜਿਹੜੇ ਹੋ ਗਏ ਐ ਤੁਸੀਂ ਲੋਕਾਂ ਦੀ ਜ਼ਿੰਦਗੀ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਕੌਮ ਦੀ ਹਾਲਤ ਬਦਲੀ ਜਾ ਸਕਦੀ ਹੈ ਜਿਹੜੇ ਕਿ ਜਿਹੜੇ ਆਪਣੇ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਦੀ ਹੈ ਜਿਹੜੇ ਉਹਨਾਂ ਦੀ ਤਬਾਹੀ ਦਾ ਜ਼ਰੀਆ ਬਣਦੇ ਹੈਗੀ ਹੈ ਉਹਨਾਂ ਨੂੰ ਇਹ ਪ੍ਰਮੋਟ ਕਰਦੇ ਆ ਉਹਨਾਂ ਨੂੰ ਅੱਗੇ ਲੈ ਕੇ ਹੁੰਦੇ ਹੈਗੇ ਵਰਨਾ ਚੰਗੇ ਲੋਕਾਂ ਦੀ ਕਮੀ ਨਹੀਂ ਹੈਗੀ ਉਹਨਾਂ ਨੂੰ ਪ੍ਰਮੋਟ ਕੀਤਾ ਜਾ ਸਕਦਾ ਵੈ ਜਿਨ੍ਹਾਂ ਦੇ ذریعے ਕੌਮ ਦਾ ਵੀ ਭਲਾ ਵੈ ਤੇ ਉਹਨਾਂ ਦਾ ਵੀ ਭਲਾ ਹੈ ਲੇਕਿਨ ਲੋਕ ਜਿਹੜੇ ਆ ਉਸ ਕਿਸਮ ਦੇ ਲੋਕਾਂ ਨੂੰ ਪ੍ਰਮੋਟ ਕਰਦੇ ਇਸ ਲਈਤੋਂ ਉਹਨਾਂ ਨੂੰ ਸ਼ਹਿ ਮਿਲਦੀ ਹੈਗੀ ਇਹ ਦੂਸਰਾ ਜਿਹੜਾ ਕਿ ਕਹਿੰਦਾ ਹੈ ਕਿ ਭਗਵੰਤ ਮਾਨ ਨੇ ਵੱਡੇ ਬਿਆਨ ਦਿੱਤੇ ਆ ਕਿ ਕੋਈ ਵੀ ਨਹੀਂ ਬਚੇਗਾ ਹੁਣ ਜਿਹੜਾ ਵੀ ਨਸ਼ਾ ਤਸ਼ਕਰ ਕਰਨੇ ਵਾਲੇ ਹੈਗੀ ਆ ਉਹਨਾਂ ਨੂੰ ਅ ਤੇ ਜਿਹੜਾ ਵਾ ਸ਼ਿਕੰਜਾ ਟਾਈਟ ਕੀਤਾ ਜਾਵੇਗਾ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਦੇ ਵੀ ਬਲਡوزر ਚੱਲਣਗੇ ਔਰ ਜਿਸ ਤਰ੍ਹਾਂ ਕਿ ਹੁਣ ਖਬਰ ਆ ਰਹੀ ਹੈ ਕਿ ਅਮਨਦੀਪ ਕੌਰ ਦੇ ਨਾਂ ਤੇ ਤੇ ਕੋਈ ਚੀਜ਼ ਹੀ ਨਹੀਂ ਹੈਗੀ ਕਿ ਦੇ ਉੱਤੇ ਬਲਡوزر ਚੱਲੇਗਾ ਕਿਹੜੀ ਚੀਜ਼ ਜ਼ਬਤ ਕੀਤੀ ਜਾਵੇਗੀ ਸਵਾਏ ਇੱਕ ਸਕੂਟਰੀ ਤੋਂ ਬਾਕੀ ਕੁਝ ਵੀ ਨਹੀਂ ਹੈਗਾ ਇਸ ਦੀ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਔਰ ਜਿਹੜੇ ਖੁਲਾਸੇ ਹੋਏ ਉਹ ਵੀ ਸੁਣ ਕੇ ਤੁਸੀਂ ਕੀ رائے ਰੱਖਦੇ ਹੋ ਤੇ ਹੁਣ ਤੁਹਾਡਾ ਕੀ ਇਸ ਕੇਸ ਦੇ ਵਿੱਚ ਇਹ ਸੋਚਣਾ ਹੈਗਾ ਵਾ ਕਮੈਂਟਸ ਵਿੱਚ لازਮੀ ਦੱਸੇ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼